ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਆਪਣਾ ਨਵਾਂ ਚੈਨਲ ਸਟਾਰਟ ਕਰਿਆ Cheema Farming Vlog ਦੇ ਨਾਂ 'ਤੇ, ਜਿਹਦੇ ਵਿੱਚ ਆਪਾਂ ਨੂੰ ਜੋ ਆਪਾਂ ਰੋਜ਼ਾਨਾ ਕੰਮ ਕਰਦੇ ਹਾਂ, ਉਹਦੇ ਰਿਲੇਟਡ ਵੀਡੀਓ ਪਾਇਆ ਕਰਾਂਗੇ। ਆਪਾਂ ਕਿਹੜੀ ਕਿਹੜੀਆਂ ਆਪਾਂ ਫਸਲਾਂ ਲਾਉਂਦੇ ਹਾਂ ਤੇ ਆਪਾਂ ਤੁਹਾਨੂੰ ਆਪਣੇ ਖੇਤ ਬਾਰੇ ਵੀ ਦਿਖਾਵਾਂਗੇ। ਤੇ ਦੋਸਤੋ, ਸਾਰਿਆਂ ਨੂੰ ਪਹਿਲਾਂ ਗੱਲ ਇੱਕ ਕਰਦੇ ਹਾਂ ਕਿ ਜੋ ਹੁਣ ਸਥਿਤੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਚੱਲ ਰਹੀ ਹੈ ਨਾ, ਦੇਖੋ, ਜੋ ਮੇਰਾ ਏਰੀਆ ਹੈਗਾ, ਮੇਰਾ ਏਰੀਆ ਮਲੇਰਕੋਟਲਾ ਏਰੀਆ ਹੈਗਾ ਵੀਰੇ। ਤੇ ਬਾਬੇ ਦੀ ਕਿਰਪਾ ਇੰਨੀ ਕੁ ਹੈਗੀ ਆ ਕਿ ਦਸ਼ਮ ਪਾਤਸ਼ਾਹ ਦੀ, ਕਿ ਆਪਣਾ ਜਿਹੜਾ ਏਰੀਆ ਹੈਗਾ ਪਾਣੀ ਦੀ ਮਾਰ ਤੋਂ ਬਾਹਰ ਆ। ਪਾਣੀ ਆਉਂਦਾ ਜ਼ਰੂਰ ਆ ਆਪਣੇ, ਜੋ ਖੇਤਾਂ ਦਾ ਹੁੰਦਾ ਜਾਂ ਮੀਂਹ ਜ਼ਿਆਦਾ ਪੈਣ ਕਰਕੇ ਘਰਾਂ ਘੁਰਾਂ ਦਾ ਹੁੰਦਾ, ਤੇ ਉਹ ਪਾਣੀ ਆਉਂਦਾ ਗਾ, 2-4 ਦਿਨ ਚੱਲਦਾ ਤੇ ਨਿਕਲ ਜਾਂਦਾ, ਯਾਨੀ ਕਿ ਉਹਦੇ ਨਾਲ ਆਪਣਾ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਜਿਹੜਾ ਕਿ ਹੁਣ ਆਪਾਂ ਦੇਖਿਆ ਵੀ ਤਰਨਤਾਰਨ ਏਰੀਆ, ਸੁਲਤਾਨਪੁਰ ਲੋਧੀ ਦਾ ਏਰੀਆ ਹੈ ਨਾ, ਉਹ ਏਰੀਏ 'ਚ ਜ਼ਿਆਦਾ ਨੁਕਸਾਨ ਆ, ਕਿਉਂਕਿ ਦਰਿਆ ਜ਼ਿਆਦਾ ਪੈਂਦੇ ਨੇ ਤੇ ਜਾਂ ਬਾਰਿਸ਼ ਉੱਪਰ ਜ਼ਿਆਦਾ ਹੁੰਦੀ ਆ ਤੇ ਫਿਰ ਪਾਣੀ ਜ਼ਿਆਦਾ ਆਉਂਦਾ ਗਾ, ਉਹਦੇ ਕਰਕੇ ਉਹਨਾਂ ਵੀਰਾਂ ਦਾ ਨੁਕਸਾਨ ਬਹੁਤ ਹੁੰਦਾ। ਤੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਮਿਹਰ ਕਰੋ, ਬਹੁਤ ਨੁਕਸਾਨ ਹੋ ਗਿਆ ਉਹਨਾਂ ਵੀਰਾਂ ਦਾ ਵੀ, ਤੇ ਰਲ ਮਿਲ ਕੇ ਆਪਾਂ ਸਾਰਿਆਂ ਨੂੰ ਉਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਹੈ। ਤੇ ਬਾਕੀ ਵੀਰੋ, ਜਿਹੜਾ ਪੰਜਾਬੀ ਹੈ ਨਾ, ਪੰਜਾਬੀ ਦੇ ਇੱਕ ਆਪਾਂ ਕਹਿ ਦਈਏ ਪੰਜਾਬ ਦੇ ਖੂਨ ਦੇ ਵਿੱਚ ਹੀ ਆ ਕਿ ਇਹਨੇ ਕਦੇ ਮੰਗਿਆ ਨਹੀਂ, ਇਹਨੇ ਦਿੱਤਾ ਹੀ ਆ। ਇਸ ਕਰਕੇ ਚਾਹੇ ਆਪਣੇ ਲੱਖ ਗਿਲੇ ਸ਼ਿਕਵੇ ਹੋਣ, ਤੇ ਆਪਾਂ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਖੜ੍ਹਦੇ ਹਾਂ। ਇਹੀ ਆਪਣੀ ਸਾਰਿਆਂ ਨਾਲੋਂ ਵੱਡੀ ਖਾਸੀਅਤ ਆ। ਤੇ ਬਾਕੀ ਤੁਹਾਡਾ ਇੰਨਾ ਧੰਨਵਾਦ ਵੀਰੇ। ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। Thank you very much. ਲਓ ਜੀ, ਮੀਂਹ ਤੋਂ ਬਾਅਦ ਖਾਲ ਖੂਲ ਭਰ ਗਏ ਸੀ, ਉਹ ਕੱਢੇ ਨੇ, ਪਾਣੀ ਚਲਾਇਆ ਗਾ, ਸਪਰੇਅ ਦੀ ਤਿਆਰੀ ਕਰੀ ਆ। ਬਸ 1-2 ਦਿਨ ਦੇ ਵਿੱਚ ਸਪਰੇਅ ਕਰਾਉਂਦੇ ਆ। ਦੋਸਤੋ, ਆਹ ਆਪਣੀ ਬਾਸਮਤੀ ਆ 1509, ਤੇ ਇੱਧਰ ਪੂਸਾ ਲੱਗੀ ਹੋਈ ਹੈਗੀ, ਤੇ ਇਹਦੇ ਤੇ ਹੁਣ ਕੱਲ੍ਹ ਨੂੰ ਦੇਖ ਕੇ ਸਪਰੇਅ ਕਰਾਉਂਦੇ ਆ। ਬਹੁਤ ਦਿਨਾਂ ਬਾਅਦ ਲਾਈਟ ਆਈ ਹੈਗੀ, ਤੇ ਪਾਣੀ ਛੱਡਿਆ ਗਿਆ, ਔਲੂ ਉਲੂ ਸਾਫ਼ ਕਰੇ ਨੇ, ਤੇ ਕੱਲ੍ਹ ਨੂੰ ਸਪਰੇਅ ਕਰਾ ਤੇ ਮਿਲਦੇ ਆ ਫਿਰ।